ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਐਤਵਾਰ ਵਾਲੇ ਦਿਨ ਮੱਸਿਆ ਦਾ ਪਵਿੱਤਰ ਦਿਹਾੜਾ ਹੈ ਜੀ, ਤੇ ਜੇਕਰ ਤੁਸੀਂ ਇਹ ਇੱਕ ਚੀਜ਼ ਉਸ ਦਿਨ ਗੁਰੂ ਘਰ ਤੋਂ ਆਪਣੇ ਘਰ ਵਿੱਚ ਲੈ ਆਉਂਦੇ ਹੋ, ਫਿਰ ਵੇਖਣਾ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋ ਜਾਵੇਗਾ, ਤੁਹਾਡੇ ਮਨ ਦੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਆਖਦੇ ਹਨ ਕਿ ਇਹ ਉਹਨਾਂ ਸਮਿਆਂ ਦੀ ਗੱਲ ਹੈ, ਇੱਕ ਸਿੱਖ ਦੀਆਂ ਅੱਖਾਂ ਦੀ ਰੌਸ਼ਨੀ ਦਿਨ ਪ੍ਰਤੀ ਦਿਨ ਘਟਦੀ ਗਈ। ਟੈਸਟ ਕਰਵਾਇਆ ਤਾਂ ਪਤਾ ਲੱਗਾ ਅੱਖਾਂ ਦੇ ਪਿੱਛੋਂ ਰੌਸ਼ਨੀ ਭਾਵ ਜੋਤ ਹੀ ਚਲੀ ਗਈ ਹੈ। ਇਸ ਤਰ੍ਹਾਂ ਕਈ ਡਾਕਟਰਾਂ ਨੇ ਕਿਹਾ ਇਲਾਜ ਨਹੀਂ ਹੋ ਸਕਦਾ। ਤਾਂ ਸਾਧ ਸੰਗਤ ਜੀ, ਉਹ ਗੁਰੂ ਘਰ ਰੋਜ਼ ਜਾਂਦੇ ਸੀ। ਉੱਥੇ ਭਾਈ ਸਾਹਿਬ ਜੀ ਕਥਾ ਕਰ ਰਹੇ ਸੀ ਤੇ ਗੋਬਿੰਦਗੜ੍ਹ ਮੰਡੀ ਖੰਨੇ ਦੇ ਲਾਗੇ ਛੇਵੇਂ ਪਾਤਸ਼ਾਹ ਜੀ ਉਸ ਸਥਾਨ ਤੇ ਆਏ ਹੋਏ ਸਨ ਤੇ ਚਾਲੀ ਦਿਨ ਫਿਰ ਉੱਥੇ ਹੀ ਰਹੇ। ਤੇ ਸਾਧ ਸੰਗਤ ਜੀ, ਉੱਥੇ ਪਾਤਸ਼ਾਹ ਜੀ ਨੇ ਘੋੜੇ ਦੀ ਰਕਾਬ ਜਿਹੜੀ ਹੈ ਉਹ ਉੱਥੇ ਡਿੱਗ ਗਈ। ਪਾਤਸ਼ਾਹ ਜੀ ਨੇ ਕਿਹਾ, ਇੱਥੇ ਬਹੁਤ ਹੀ ਵੱਡੀ ਲੋਹੇ ਦੀ ਮੰਡੀ ਬਣੇਗੀ। ਉੱਥੇ ਜਾਣੀ ਕਿ ਦਾਸ ਜੀ ਉਹ ਲੋਹੇ ਦਾ ਕੰਮ ਕਰਿਆ ਕਰਦੇ ਸਨ। ਉਹ ਬਹੁਤ ਹੀ ਸੋਹਣੇ ਸ਼ਸਤਰ ਬਣਾਇਆ ਕਰਦੇ ਸੀ। ਪਾਤਸ਼ਾਹ ਜੀ ਨੇ ਕਿਹਾ ਕਿ ਤੁਸੀਂ ਸ਼ਸਤਰ ਬਹੁਤ ਸੋਹਣੇ ਬਣਾਉਂਦੇ ਹੋ, ਦੱਸੋ ਕੀ ਮੰਗਦੇ ਹੋ? ਉਹ ਜਨਕੀ ਜੀ ਨੇ ਕਿਹਾ ਕਿ ਪਾਤਸ਼ਾਹ, ਮੇਰੀ ਮਾਂ ਦੀਆਂ ਅੱਖਾਂ ਦੀ ਰੌਸ਼ਨੀ ਨਹੀਂ ਹੈ, ਇਹ ਵੇਖ ਨਹੀਂ ਸਕਦੇ, ਇਹਨਾਂ ਨੂੰ ਸਭ ਦਿਖਣ ਲੱਗ ਜਾਵੇ, ਬਸ ਇੰਨੀ ਕਿਰਪਾ ਕਰ ਦਿਓ। ਪਾਤਸ਼ਾਹ ਜੀ ਨੇ ਕਿਹਾ ਕਿ ਉਹ ਜਿਹੜਾ ਸਾਹਮਣੇ ਤਲਾਬ ਬਣਿਆ ਹੋਇਆ ਹੈ, ਇੱਥੇ ਅਸੀਂ ਕੱਲ੍ਹ ਇਸ਼ਨਾਨ ਕਰਾਂਗੇ ਤੇ ਜਦੋਂ ਇਸ਼ਨਾਨ ਕਰਕੇ ਚਲੇ ਜਾਵਾਂਗੇ ਤਾਂ ਆਪਣੀ ਮਾਤਾ ਜੀ ਨੂੰ ਕੇਸੀ ਸਾਹਿਤ ਭਾਵ ਕਿ ਕੇਸਾਂ ਸਾਹਿਤ ਇੱਥੇ ਇਸ਼ਨਾਨ ਕਰਵਾ ਦਿਓ, ਭਾਵ ਕਿ ਟੋਬਾ ਲਵਾ ਦਿਓ। ਸਤਨਾਮ ਵਾਹਿਗੁਰੂ ਨਾਲ ਨਾਲ ਤੁਸੀਂ ਜਾਪ ਕਰਨਾ ਹੈ। ਇਹ ਸਰੋਵਰ ਦੇ ਵਿੱਚ ਉਹਨਾਂ ਨੂੰ ਇਸ਼ਨਾਨ ਕਰਵਾਉਣ ਦੇ ਨਾਲ ਜਿਹੜੀ ਅੱਖਾਂ ਦੀ ਜੋਤ ਹੈ ਉਹ ਵਾਪਸ ਆ ਜਾਵੇਗੀ। ਮਾਤਾ ਜੀ ਆਏ, ਇਸ਼ਨਾਨ ਕੀਤਾ, ਜਿਵੇਂ ਹੀ ਬਾਹਰ ਆਏ ਤਾਂ ਉਹਨਾਂ ਨੂੰ ਸਭ ਦਿਖਣ ਲੱਗ ਪਿਆ। ਪਹਿਲਾਂ ਕੁਝ ਸਮੇਂ ਧੁੰਦਲਾ ਧੁੰਦਲਾ ਹੀ ਦਿਖਿਆ, ਫਿਰ ਉਹ ਜਾ ਕੇ ਜਦੋਂ ਤਲਾਬ ਦੇ ਵਿੱਚ ਵੜ ਗਏ, ਉਹਨਾਂ ਦੀਆਂ ਅੱਖਾਂ ਦੀ ਰੌਸ਼ਨੀ ਆ ਗਈ। ਇਸ ਥਾਂ ਵਾਹਿਗੁਰੂ ਨਿਗਾਹ ਕਰਦੇ ਹਨ ਤਾਂ ਬਸ ਗੱਲ ਵਿਸ਼ਵਾਸ ਤੇ ਸ਼ਰਧਾ ਭਾਵਨਾ ਦੀ ਬਣਦੀ ਹੈ। ਉੱਥੇ ਫਿਰ ਵਿਅਕਤੀ ਨੂੰ ਸਭ ਕੁਝ ਹਾਸਿਲ ਹੋ ਜਾਂਦਾ ਹੈ। ਬਰਨਾਲੇ ਦੇ ਕੋਲ ਹਡਿਆਲੀ ਪਿੰਡ ਹੈ, ਉੱਥੇ ਜਦੋਂ ਗੁਰੂ ਤੇਗ ਬਹਾਦਰ ਜੀ ਗਏ, ਉੱਥੇ ਸਭ ਪਾਸੇ ਬੁਖਾਰ ਹੀ ਬੁਖਾਰ ਦੇ ਨਾਲ ਲੋਕ ਤਰਾਸ ਤਰਾਸ ਕਰ ਰਹੇ ਸਨ। ਸਿਵਿਆਂ ਦੇ ਵਿੱਚ ਲਾਈਨ ਲੱਗ ਗਈ ਸੀ। ਪਾਤਸ਼ਾਹ ਜੀ ਨੇ ਪੁੱਛਿਆ ਕਿ ਕੀ ਹੋਇਆ ਹੈ, ਤਾਂ ਦੱਸਿਆ ਇੱਥੇ ਸਾਰੇ ਹੀ ਪਾਸੇ ਬੁਖਾਰ ਬੁਖਾਰ ਹੋ ਪਿਆ ਹੈ ਤੇ ਬੁਖਾਰ ਨੇ ਸਾਰੇ ਹੀ ਲੋਕਾਂ ਨੂੰ ਲਪੇਟ ਵਿੱਚ ਲੈ ਲਿਆ ਹੈ। ਸਾਹਮਣੇ ਪਾਣੀ ਸੀ ਤੇ ਪਾਤਸ਼ਾਹ ਕਹਿੰਦੇ, ਉਹ ਸਾਹਮਣੇ ਜਲ ਹੈ ਤੇ ਜਾ ਕੇ ਉੱਥੇ ਇਸ਼ਨਾਨ ਕਰ ਲਓ। ਅੱਗੋਂ ਇੱਕ ਮਨੁੱਖ ਕਹਿੰਦਾ, ਉੱਥੋਂ ਤਾਂ ਲੋਕ ਕੱਪੜੇ ਧੋ ਕੇ ਜਾਂਦੇ ਹਨ, ਕੋਈ ਵੀ ਉੱਥੇ ਨਹੀਂ ਵੜਦਾ। ਉੱਥੇ ਜੋ ਦਿਮਾਗ ਦੇ ਘੋੜੇ ਹਨ, ਹਰ ਸਮੇਂ ਲੋਕ ਕਈ ਜ਼ਿਆਦਾ ਹੀ ਭਜਾਉਂਦੇ ਹਨ, ਪਰ ਬਚਨ ਨਹੀਂ ਕਮਾਉਂਦੇ। ਉਹ ਫਿਰ ਪਾਤਸ਼ਾਹ ਜੀ ਕਹਿੰਦੇ, ਤੂੰ ਚੱਲਿਆ ਤਾਂ ਜਾ। ਪਾਤਸ਼ਾਹ ਆਪ ਵਸਤਰ ਲੈ ਕੇ ਫਿਰ ਉੱਥੇ ਡੁਬਕੀ ਲਾ ਕੇ ਆਏ ਤੇ ਕਹਿੰਦੇ, ਹੁਣ ਜਾ, ਜਾ ਕੇ ਇਸ਼ਨਾਨ ਕਰਕੇ ਆ। ਤਾਂ ਜਦੋਂ ਉਹ ਜਾਂਦਾ ਹੈ, ਇਸ਼ਨਾਨ ਕਰਕੇ ਵਾਪਸ ਆਉਂਦਾ ਹੈ ਤਾਂ ਉਸ ਦਾ ਬੁਖਾਰ ਉਤਰ ਜਾਂਦਾ ਹੈ। ਉਹ ਵਿਅਕਤੀ ਫਿਰ ਨੌ ਬਰ ਨੌ ਹੋ ਜਾਂਦਾ ਹੈ। ਉਹ ਜੋ ਪਿੰਡ ਰੌਲਾ ਪਾ ਰਿਹਾ ਸੀ, ਸਾਰਾ ਇਲਾਕਾ ਇਕੱਠਾ ਹੋ ਕੇ ਉੱਥੇ ਇਸ਼ਨਾਨ ਕਰਕੇ ਠੀਕ ਹੋ ਜਾਂਦਾ ਹੈ। ਉਹੀ ਚੀਜ਼ ਦਿਖਾਈ, ਕਾਗੋ ਹੰਸ ਕਰੇ, ਹਰਿਮੰਦਰ ਸਾਹਿਬ ਚਲੇ ਜਾਓ, ਸਭ ਦੁੱਖ ਦੂਰ ਹੋ ਜਾਂਦੇ ਹਨ। ਸਾਧ ਸੰਗਤ ਜੀ, ਗੁਰੂ ਘਰ ਦੇ ਵਿੱਚ ਮੱਸਿਆ ਹੋਵੇ ਜਾਂ ਸੰਗਰਾਂਦ ਹੋਵੇ, ਇਸ਼ਨਾਨ ਕਰਦੇ ਸਮੇਂ ਹਮੇਸ਼ਾ ਵਾਹਿਗੁਰੂ ਵਾਹਿਗੁਰੂ, ਸਤਨਾਮ ਜਾਂ Moolmantar ਦਾ ਜਾਪ ਕਰੀ ਜਾਓ। ਉਹ ਇਸ਼ਨਾਨ ਹੀ ਤੁਹਾਨੂੰ ਤਾਰ ਦੇਵੇਗਾ। ਸਾਧ ਸੰਗਤ ਜੀ, ਮਨੁੱਖ ਦੀ ਸ਼ਰਧਾ ਭਾਵਨਾ ਬਣੀ ਹੋਣੀ ਚਾਹੀਦੀ ਹੈ। ਜਿਹੜੇ ਮਨੁੱਖ ਸ਼ਰਧਾ ਭਾਵਨਾ ਨਹੀਂ ਰੱਖਦੇ ਤਾਂ ਉਹ ਫਿਰ ਖਾਲੀ ਹੀ ਰਹਿ ਜਾਂਦੇ ਹਨ। ਜਿਸ ਕੋਲ ਵਿਸ਼ਵਾਸ ਦੀ ਦਾਤ ਹੈ, ਉਹ ਸਭ ਕੁਝ ਪ੍ਰਾਪਤ ਕਰ ਲੈਂਦੇ ਹਨ। ਕਹਿੰਦੇ ਕਿ ਦਿੱਲੀ ਦੇ ਕੋਲ ਦੀ ਇੱਕ ਗੱਲ ਸੁਣ ਲਓ ਕਿ ਉੱਥੇ ਇੱਕ ਕਲੋਨੀ ਸੀ, ਕਹਿ ਲਓ ਕਿ ਬਸਤੀ ਹੀ ਸੀ ਜਿਵੇਂ, ਐਵੇਂ ਲੋਕ ਉੱਥੇ ਰਿਹਾ ਕਰਦੇ ਸਨ। ਕਹਿੰਦੇ ਕਿ ਉਹ ਗੁਰਸਿੱਖ ਪਰਿਵਾਰ ਸੀ ਇੱਕ ਉੱਥੇ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦਾ ਇੱਕ ਪੁੱਤ ਸੀ। ਕਹਿੰਦੇ ਕਿ ਇੱਕ ਦਿਨ ਬੱਚਾ ਬੜਾ ਜ਼ਿਆਦਾ ਬਿਮਾਰ ਹੋ ਜਾਂਦਾ ਹੈ। ਕਹਿੰਦੇ ਕਿ ਘਰ ਦੇ ਡਾਕਟਰ ਦੇ ਕੋਲ ਲੈ ਕੇ ਗਏ। ਉਹਨਾਂ ਕਿਹਾ ਕਿ ਇਸ ਨੂੰ ਗਲੇ ਦੇ ਵਿੱਚ ਜਿਹੜਾ ਹੈ ਕੋਈ ਰੋਗ ਲੱਗ ਗਿਆ ਹੈ, ਇਹ ਲਾ ਇਲਾਜ ਬਿਮਾਰੀ ਲੱਗ ਗਈ ਹੈ। ਤੁਸੀਂ ਐਵੇਂ ਕਰੋ, ਜਾਂ ਤਾਂ ਆਪਰੇਸ਼ਨ ਕਰਵਾ ਲਓ, ਨਹੀਂ ਤਾਂ ਫਿਰ ਇਹਦਾ ਕੁਝ ਨਹੀਂ ਹੋ ਸਕਦਾ। ਘਰਦਿਆਂ ਨੇ ਕਿਹਾ ਠੀਕ ਹੈ। ਜਦੋਂ ਪੈਸਾ ਟਕਾ ਦੱਸਿਆ ਤਾਂ ਉਹਨਾਂ ਨੇ ਕਿਹਾ ਇੰਨੇ ਪੈਸੇ ਟਕੇ ਦਾ ਇੰਤਜ਼ਾਮ ਕਰਨ ਲਈ ਕੁਝ ਸਮਾਂ ਲੱਗੇਗਾ। ਡਾਕਟਰ ਨੇ ਕਿਹਾ ਕਿ ਬਹੁਤ ਘੱਟ ਸਮਾਂ ਹੈ ਉਹ ਵਿਚਾਰੇ ਕੋਲ। ਹੁਣ ਨੇੜੇ ਗੁਰੂ ਘਰ ਸੀ, ਉੱਥੇ ਰੋਜ਼ ਗੁਰੂ ਘਰ ਜਾਣ ਲੱਗੇ। ਜਦੋਂ ਰੋਜ਼ ਉੱਥੇ ਜਾਇਆ ਕਰਦੇ ਤੇ ਜਦੋਂ ਵੀ ਉਹ ਪਰੇਸ਼ਾਨ ਹੁੰਦੇ, ਉੱਥੇ ਦੇ ਜੋ ਗ੍ਰੰਥੀ ਸੀ ਉਹਨਾਂ ਰੋਜ਼ ਹੀ ਦੇਖਿਆ ਕਰਨਾ ਕਿ ਮੱਥਾ ਤਾਂ ਟੇਕਣ ਆਉਂਦੇ ਹਨ, ਪਰ ਬੜੇ ਹੀ ਪਰੇਸ਼ਾਨ ਹਨ, ਕੀ ਕਾਰਨ ਹੋ ਸਕਦਾ ਹੈ? ਕਹਿੰਦੇ ਕਿ ਇੰਨੇ ਨੂੰ ਉਹਨਾਂ ਨੇ ਪੁੱਛਿਆ, ਉਹਨੇ ਸਾਰੀ ਗੱਲਬਾਤ ਦੱਸ ਦਿੱਤੀ। ਇੱਕੋ ਇੱਕ ਸਾਡੇ ਕੋਲ ਔਲਾਦ ਹੈ, ਡਾਕਟਰ ਨੇ ਇਸ ਨੂੰ ਲਾ ਇਲਾਜ ਰੋਗ ਦੱਸ ਦਿੱਤਾ ਹੈ। ਉਹ ਜਿਹੜਾ ਰੋਗ ਦੱਸਿਆ ਹੈ ਉਹਦੇ ਆਪਰੇਸ਼ਨ ਦੇ ਲਈ ਸਾਡੇ ਕੋਲ ਜ਼ਿਆਦਾ ਪੈਸੇ ਨਹੀਂ ਹਨ। ਕਹਿੰਦੇ ਹੁਣ ਕਹਿੰਦੇ ਕਿ ਸਾਡੇ ਕੋਲ ਇੰਨੇ ਪੈਸੇ ਵੀ ਨਹੀਂ ਤੇ ਅਸੀਂ ਹੁਣ ਕੀ ਕਰੀਏ, ਤੇ ਕੀ ਕਰਕੇ ਪਾਤਸ਼ਾਹ ਜੀ ਦੇ ਕੋਲ ਆਈਦਾ ਹੈ ਕਿ ਪਰਮਾਤਮਾ ਹੀ ਹੀਲਾ ਵਸੀਲਾ ਕਰ ਦੇਣਗੇ।
ਗ੍ਰੰਥੀ ਸਿੰਘ ਜੀ ਨੇ ਕਿਹਾ, ਤੁਸੀਂ ਐਵੇਂ ਕਰੋ ਕਿ ਜਦੋਂ ਤੁਹਾਡੇ ਮਹੀਨੇ ਵਿੱਚ ਭਾਵੇਂ ਜਦੋਂ ਵੀ ਸਮਾਂ ਲੱਗੇ, ਮੱਸਿਆ, ਸੰਗਰਾਂਦ ਜਾਂ ਪੁੰਨਿਆ ਹੀ ਭਾਵੇਂ ਹੋਵੇ, ਜਦੋਂ ਤੁਹਾਨੂੰ ਆਪਣੇ ਕੰਮਾਂ ਤੋਂ ਫੁਰਸਤ ਹੋਵੇ ਉਦੋਂ ਹੀ ਤੁਸੀਂ ਹਰਿਮੰਦਰ ਸਾਹਿਬ ਜਾਇਆ ਕਰੋ। ਇਸ਼ਨਾਨ ਕਰਕੇ ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਿਆ ਕਰੋ। ਕਹਿੰਦੇ ਕਿ ਉੱਥੇ baba deep singh ji ਦਾ ਗੁਰੂ ਘਰ ਵੀ ਹੈ, ਉੱਥੇ ਜਾ ਕੇ ਅਰਦਾਸ ਬੇਨਤੀ ਕਰਿਆ ਕਰੋ। ਬਾਬਾ ਜੀ ਦੇ ਨਾਮ ਦੀ ਬਾਣੀ ਦਾ ਰੋਜ਼ ਜਾਪ ਤੁਸੀਂ ਕਰਨਾ ਹੀ ਕਰਨਾ ਹੈ ਤੇ ਫਿਰ ਉੱਥੋਂ ਜਲ ਲੈ ਕੇ ਆਉਣਾ ਹੈ, ਜਲ ਨੂੰ ਲਿਆ ਕੇ ਪੀਆ ਕਰਨਾ ਹੈ ਤੇ ਨਾਲ ਨਾਲ ਇਸ਼ਨਾਨ ਵੀ ਕਰਨਾ ਹੈ। ਇਹ ਤੁਹਾਡੇ ਸਾਰੇ ਹੀ ਦੁੱਖ ਦੂਰ ਕਰ ਦੇਵੇਗਾ। ਕਹਿੰਦੇ ਕਿ ਜਦੋਂ ਉਹਨਾਂ ਨੇ ਐਵੇਂ ਕਰਨਾ ਸ਼ੁਰੂ ਕਰ ਦਿੱਤਾ ਤਾਂ ਉਹਨਾਂ ਨੂੰ ਮਹੀਨੇ ਦੇ ਵਿੱਚ ਵੀ ਘੱਟ ਸਮਾਂ ਲੱਗਿਆ ਤੇ ਉਹਨਾਂ ਨੇ ਪਰ ਉੱਥੇ ਜ਼ਰੂਰ ਜਾਇਆ ਕਰਨਾ। ਕਹਿੰਦੇ ਕਿ ਵੇਖਦਿਆਂ ਵੇਖਦਿਆਂ ਛੇ ਕੁ ਮਹੀਨੇ ਪਏ ਤਾਂ ਸਮਾਂ ਲੰਘਦਾ ਗਿਆ। ਉਹਨਾਂ ਨੇ ਕਿਹਾ ਕਿ ਚੱਲ ਹੁਣ ਪੈਸੇ ਇਕੱਠੇ ਹੋ ਗਏ ਹਨ, ਹੁਣ ਵੇਖਦੇ ਹਾਂ। ਜਦੋਂ ਡਾਕਟਰ ਦੇ ਕੋਲ ਗਏ ਤਾਂ ਉਹਨਾਂ ਨੇ ਕਿਹਾ, ਤੁਸੀਂ ਦੁਬਾਰਾ ਰਿਪੋਰਟਾਂ ਕਰਵਾਓ। ਉਹਨਾਂ ਕਿਹਾ, ਜੀ ਕੋਈ ਨਾ ਕਰਵਾ ਲਓ। ਜਦੋਂ ਕੀਤੀਆਂ ਤਾਂ ਵੇਖਿਆ ਜਿੱਥੇ ਪਹਿਲਾਂ ਨੱਬੇ ਪ੍ਰਤੀਸ਼ਤ ਰੋਗ ਸੀ, ਉਹ ਰੋਗ ਦਾ ਤਾਂ ਹੁਣ ਨਾਮੋ ਨਿਸ਼ਾਨ ਹੀ ਮਿਟ ਚੁੱਕਾ ਸੀ। ਉਹਨਾਂ ਪੁੱਛਿਆ ਕਿ ਸਭ ਕੁਝ ਕਿਵੇਂ ਵਾਪਰਿਆ? ਉਹਨਾਂ ਨੇ ਕਿਹਾ, ਅਸੀਂ ਤਾਂ ਗੁਰੂ ਘਰ ਹੀ ਜਾਂਦੇ ਸੀ, ਉਸ ਪਰਮਾਤਮਾ ਦੇ ਦਰ ਤੇ ਜਾਂਦੇ ਸੀ, ਉੱਥੋਂ ਹੀ ਸਾਡੇ ਨਾਲ ਸਾਰਾ ਕੁਝ ਵਾਪਰਿਆ ਹੈ। ਉਹਨਾਂ ਕਿਹਾ, ਜੀ ਤੁਹਾਡਾ ਪੁੱਤਰ ਨੌ ਬਰ ਨੌ ਹੈ। ਉਹਨਾਂ ਅਗਲੇ ਦਿਨ ਟ੍ਰੇਨ ਫੜੀ ਤਾਂ ਉਸ ਤੋਂ ਬਾਅਦ ਹੀ ਉਹ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਆ ਗਏ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਗੁਰਬਾਣੀ ਦੀ ਤਾਕਤ ਕੀ ਹੈ, ਗੁਰੂ ਘਰ ਮੱਥਾ ਟੇਕ ਕੇ ਇਸ਼ਨਾਨ ਕਰਨ ਦੀ ਤਾਕਤ ਕੀ ਹੈ। ਗੁਰਬਾਣੀ ਜਦੋਂ ਜਲ ਵਿੱਚ ਸਮਾ ਜਾਂਦੀ ਹੈ, ਉਹ ਮਨੁੱਖ ਜਦੋਂ ਉੱਥੇ ਇਸ਼ਨਾਨ ਕਰਦਾ ਹੈ ਜਾਂ ਉਸ ਨੂੰ ਗ੍ਰਹਿਣ ਕਰਦਾ ਹੈ, ਉਹਦੇ ਨਾਲ ਕਿਵੇਂ ਜ਼ਿੰਦਗੀ ਹੀ ਬਦਲ ਜਾਂਦੀ ਹੈ। ਇਸ ਲਈ ਆਪਣੇ ਸਿਆਣੇ ਵੱਡੇ ਵਡੇਰੇ ਕਿਹਾ ਕਰਦੇ ਸੀ, ਜਦੋਂ ਵੀ ਜਾਓ ਉੱਥੇ ਬੈਠ ਕੇ ਇਸ਼ਨਾਨ ਕਰਕੇ ਗੁਰਬਾਣੀ ਨੂੰ ਜ਼ਰੂਰ ਸਰਵਣ ਕਰਿਆ ਕਰੋ। ਉੱਥੇ ਕੋਈ ਵੀ ਇੱਕ ਪੰਕਤੀ ਤੁਸੀਂ ਆਪਣੇ ਮਨ ਵਿੱਚ ਧਾਰ ਕੇ ਬੈਠ ਜਾਓ। ਆਪਣੇ ਗੁਰੂ ਘਰ ਜਾ ਕੇ ਪਾਠ ਹਮੇਸ਼ਾ ਕਰੋ, ਫਿਰ ਜ਼ਿੰਦਗੀ ਹੌਲੀ-ਹੌਲੀ ਆਪੇ ਹੀ ਪਟੜੀ ਤੇ ਆ ਜਾਵੇਗੀ। ਕਹਿੰਦੇ ਕਿ ਕਿਸੇ ਨਗਰ ਦੇ ਵਿੱਚ ਇੱਕ ਇੱਟਾਂ ਦਾ ਭੱਠਾ ਸੀ। ਕਹਿੰਦੇ ਉੱਥੇ ਇੱਕ ਬਲਦ ਲੈ ਕੇ, ਇੱਕ ਬੱਗੀ ਲੈ ਕੇ ਉੱਥੇ ਇੱਕ ਮਨੁੱਖ ਇੱਟਾਂ ਢੋਇਆ ਕਰਦਾ ਸੀ ਤੇ ਲੋਕਾਂ ਦੇ ਘਰ ਇੱਟ ਸੁੱਟ ਆਇਆ ਕਰਦਾ ਸੀ। ਕਹਿੰਦੇ ਕਿ ਇਸ ਤਰ੍ਹਾਂ ਜ਼ਿੰਦਗੀ ਦਾ ਨਿਰਵਾਹ ਕਰਦਾ ਸੀ ਉਹ। ਗੁਰਸਿੱਖ ਪਰਿਵਾਰ ਸੀ, ਰੱਬ ਤੇ ਬੜਾ ਭਰੋਸਾ ਵੀ ਕਰਦਾ ਸੀ। ਦੋ ਪੁੱਤਰ ਸਨ ਤੇ ਇੱਕ ਘਰ ਵਾਲੀ। ਪਿੰਡ 'ਚ ਛੋਟਾ ਜਿਹਾ ਘਰ ਸੀ। ਕਹਿੰਦੇ ਉਹ ਉੱਥੇ ਰਹਿ ਕੇ ਹੀ ਘਰ ਦਾ ਗੁਜ਼ਾਰਾ ਕਰਦੇ ਸੀ।
ਜੋ ਮਿਲਦਾ ਉਸ ਨੂੰ ਲੋਕਾਂ ਦੀ ਮਦਦ ਵੀ ਕਰ ਦਿੰਦੇ ਤੇ ਆਪਣੇ ਘਰ ਦਾ ਕੰਮ ਵੀ ਚਲਾਉਂਦਾ। ਕਹਿੰਦੇ ਕਿ ਇੱਕ ਦਿਨ ਕੀ ਹੋਇਆ, ਬੜੀ ਜ਼ਿਆਦਾ ਉਸ ਨੂੰ ਖੰਘ ਸ਼ੁਰੂ ਹੋ ਗਈ। ਆਮ ਜਿਵੇਂ ਆਪਾਂ ਡਾਕਟਰ ਤੋਂ ਦਵਾਈ ਲੈਂਦੇ ਹਾਂ, ਐਵੇਂ ਉਸਨੇ ਵੀ ਲੈ ਲਈ। ਹੁਣ ਦੋ ਚਾਰ ਦਿਨ ਐਵੇਂ ਕਰਦਿਆਂ ਕਰਦਿਆਂ ਪੰਦਰਾਂ ਦਿਨ ਬੀਤ ਗਏ। ਖੰਘ ਬੜੀ ਜ਼ਿਆਦਾ ਆਇਆ ਕਰਨੀ। ਕਹਿੰਦੇ ਕਿ ਘਰਦਿਆਂ ਨੇ ਧੱਕਾ ਮੁੱਕੀ ਕਰਕੇ ਡਾਕਟਰ ਦੇ ਕੋਲ ਲੈ ਕੇ ਗਏ। ਡਾਕਟਰ ਨੇ ਜਦੋਂ ਟੈਸਟ ਕੀਤੇ ਤਾਂ ਉਸਨੇ ਕਿਹਾ ਕਿ ਇਸ ਨੂੰ ਤਾਂ ਗਲੇ ਦਾ ਕੈਂਸਰ ਹੋ ਗਿਆ ਹੈ ਤੇ ਅੰਤਿਮ ਸਟੇਜ ਤੇ ਵੀ ਹੈ, ਉਸ ਨੂੰ ਆਪਰੇਸ਼ਨ ਕਰਵਾਉਣਾ ਪਵੇਗਾ। ਉਹਨਾਂ ਪੁੱਛਿਆ ਕਿ ਕਿੰਨੇ ਪੈਸੇ ਲੱਗਣਗੇ? ਉਹਨਾਂ ਹੁਣ ਦੱਸਿਆ ਕਿ ਇੰਨੇ ਪੈਸੇ। ਹੁਣ ਉਹਨਾਂ ਦੇ ਕੋਲ ਇੰਨੇ ਪੈਸੇ ਦਾ ਕੋਈ ਇੰਤਜ਼ਾਮ ਨਹੀਂ ਸੀ, ਕਿਉਂਕਿ ਉਹੀ ਤਾਂ ਕਮਾਉਂਦਾ ਸੀ ਤੇ ਰੋਜ਼ ਦੇ ਰੋਜ਼ ਪੈਸੇ ਖਰਚ ਹੋ ਜਾਇਆ ਕਰਦੇ ਸੀ। ਹੁਣ ਘਰ ਆਇਆ ਤੇ ਘਰ ਆ ਕੇ ਘਰਦਿਆਂ ਨੇ ਕਿਹਾ, ਆਪਾਂ ਐਵੇਂ ਕਰਦੇ ਹਾਂ ਕਿ ਘਰ ਵੇਚ ਦਿੰਦੇ ਹਾਂ ਤੇ ਆਪਾਂ ਤੁਹਾਡਾ ਇਲਾਜ ਕਰਵਾ ਲੈਂਦੇ ਹਾਂ। ਉਹ ਆਪਣੇ ਮਨ ਵਿੱਚ ਸੋਚਦਾ ਹੈ ਕਿ ਮੇਰੇ ਬਾਅਦ ਇਹ ਘਰ ਹੀ ਤਾਂ ਇਹਨਾਂ ਦੇ ਕੋਲ ਸਹਾਰਾ ਹੋਵੇਗਾ, ਬੱਚੇ ਪੜ੍ਹਦੇ ਹਨ, ਇਹਨਾਂ ਦੇ ਸਿਰ ਤੋਂ ਛੱਤ ਹੀ ਚਲੀ ਜਾਵੇਗੀ ਤੇ ਫਿਰ ਬਾਕੀ ਪਿੱਛੇ ਕੀ ਰਹਿ ਜਾਵੇਗਾ। ਉਹਨੇ ਕਿਹਾ ਕੋਈ ਨਾ ਕੋਈ ਹੀਲਾ ਵਸੀਲਾ ਹੋ ਜਾਵੇਗਾ, ਮੈਂ ਆਪਰੇਸ਼ਨ ਕਰਵਾ ਲਵਾਂਗਾ। ਕਹਿੰਦੇ ਕਿ ਉਹਨੇ ਆਪਣੇ ਸਾਥੀ ਦੇ ਨਾਲ ਗੱਲ ਕੀਤੀ ਕਿ ਮੇਰੇ ਗਲੇ ਦੇ ਵਿੱਚ ਲਾ ਇਲਾਜ ਬਿਮਾਰੀ ਹੋ ਗਈ ਹੈ, ਡਾਕਟਰ ਨੇ ਇੱਦਾਂ ਮੈਨੂੰ ਆਪਰੇਸ਼ਨ ਲਈ ਕਿਹਾ ਹੈ, ਪੈਸਾ ਟਕਾ ਮੇਰੇ ਕੋਲ ਕੁਝ ਵੀ ਨਹੀਂ ਹੈ, ਜਵਾਕ ਵੀ ਅਜੇ ਛੋਟੇ ਹਨ, ਪਰ ਮੈਨੂੰ ਭਰੋਸਾ ਪਰਮਾਤਮਾ ਤੇ ਜ਼ਰੂਰ ਹੈ, ਉਹ ਹੱਲ ਜ਼ਰੂਰ ਕੱਢ ਦੇਣਗੇ। ਉਹਨੇ ਕਿਹਾ ਕਿ ਤੂੰ ਐਵੇਂ ਕਰ, ਇੱਕ ਵਾਰ ਆਪਣੇ ਮਨ ਦੇ ਸਕੂਨ ਦੇ ਲਈ, ਸ਼ਾਂਤੀ ਦੇ ਲਈ ਹਰਿਮੰਦਰ ਸਾਹਿਬ ਜ਼ਰੂਰ ਜਾ। ਪਰਿਵਾਰ ਨੂੰ ਕਿਹਾ ਮੈਂ ਆਪਰੇਸ਼ਨ ਦੀ ਤਰੀਕ ਲੈ ਆਉਂਦਾ ਹਾਂ ਤੇ ਤੁਸੀਂ ਕੋਈ ਨਾ ਮੇਰੇ ਨਾਲ ਹਰਿਮੰਦਰ ਸਾਹਿਬ ਜੇਕਰ ਜਾਣਾ ਚਾਹੁੰਦੇ ਹੋ ਤਾਂ ਚਲੋ। ਘਰ ਦੇ ਕਹਿੰਦੇ ਕਿ ਅਸੀਂ ਵੀ ਨਾਲ ਹੀ ਜਾਵਾਂਗੇ। ਉਹਨਾਂ ਕਿਹਾ ਕਿ ਤੁਹਾਡੇ ਬੱਚਿਓ ਪੇਪਰ ਚੱਲਦੇ ਹਨ, ਤੁਸੀਂ ਦੋਵੇਂ ਘਰ ਵਾਲਿਆਂ ਨੂੰ ਕਿਹਾ ਕਿ ਇੱਦਾਂ ਕਰੋ ਕਿ ਇਹਨਾਂ ਦਾ ਧਿਆਨ ਰੱਖੋ। ਘਰ ਦਾ ਰਾਸ਼ਨ ਪਾਣੀ ਪੁੱਛਿਆ ਕਿ ਘਰ ਵਿੱਚ ਹੈ ਜਾਂ ਨਹੀਂ, ਤੇ ਮੈਂ ਕੱਲ੍ਹ ਵਾਪਸ ਆ ਜਾਵਾਂਗਾ। ਜੋ ਵੀ ਬੱਸ ਟ੍ਰੇਨ ਦੀ ਟਿਕਟ ਮਿਲੀ ਉਸਨੇ ਲੈ ਕੇ ਉਹ ਦਰਬਾਰ ਸਾਹਿਬ ਪਹੁੰਚ ਗਿਆ। ਆ ਕੇ ਪਰਕਰਮਾ ਕਰਕੇ ਮੱਥਾ ਟੇਕਿਆ, ਕੀਰਤਨ ਸੁਣਨ ਲੱਗਾ। ਕੀਰਤਨ ਜਦੋਂ ਸੁਣਦਿਆਂ ਸੁਣਦਿਆਂ ਰਾਤ ਹੋ ਗਈ। ਸੋਚਦਾ ਹੈ ਕਿ ਮੈਂ ਹੁਣ ਸੌਂ ਜਾਵਾਂ, ਪਰ ਉਦੋਂ ਪਹਿਲਾਂ ਕੀ ਹੁੰਦਾ ਹੈ, ਬੈਠੇ ਬੈਠੇ ਨੂੰ ਇੰਨੀ ਜ਼ਿਆਦਾ ਖੰਘ ਛਿੜ ਜਾਂਦੀ ਹੈ, ਉਸ ਦੇ ਪੇਟ ਵਿੱਚ ਇੰਨਾ ਜ਼ਿਆਦਾ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਉਸ ਨੂੰ ਏਦਾਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਉਸ ਦੇ ਸਵਾਸ ਹੀ ਚਲੇ ਜਾਣਗੇ। ਉਹਨੇ ਸੋਚਿਆ ਕਿ ਚਲੋ ਕੋਈ ਨਾ, ਪਰਮਾਤਮਾ ਦੇ ਦਰ ਤੇ ਜੇਕਰ ਸਵਾਸ ਨਿਕਲਣਗੇ ਤਾਂ ਮੇਰਾ ਲੋਕ ਪਰਲੋਕ ਸਵਾਰਿਆ ਜਾਵੇਗਾ। ਇੰਨੇ ਨੂੰ ਜਦੋਂ ਉਸ ਨੂੰ ਇੱਕਦਮ ਖੰਘ ਆਈ ਤਾਂ ਉਹਦੇ ਮੂੰਹ ਦੇ ਵਿੱਚੋਂ ਇੱਕ ਮਾਸ ਦਾ ਟੁਕੜਾ ਉਹਦੀ ਝੋਲੀ ਵਿੱਚ ਡਿੱਗ ਪਿਆ।
ਉਹ ਜਿਹੜਾ ਟੁਕੜਾ ਸੀ ਉਸਨੇ ਚੁੱਕ ਕੇ ਲਿਫਾਫੇ 'ਚ ਪਾ ਕੇ ਆਪਣੇ ਝੋਲੇ ਵਿੱਚ ਪਾ ਲਿਆ ਤੇ ਮੂੰਹ ਹੱਥ ਧੋਤਾ, ਫਿਰ ਇਸ਼ਨਾਨ ਕੀਤਾ ਤੇ ਮੱਥਾ ਟੇਕਿਆ। ਉਸ ਤੋਂ ਬਾਅਦ ਟ੍ਰੇਨ ਤੇ ਚੜ੍ਹ ਕੇ ਵਾਪਸ ਆ ਗਿਆ। ਕਹਿੰਦੇ ਕਿ ਉਹਨਾਂ ਨੇ ਡਾਕਟਰ ਦੇ ਕੋਲੋਂ ਤਰੀਕ ਲਈ ਹੋਈ ਸੀ। ਦੁਬਾਰਾ ਜਦੋਂ ਟੈਸਟ ਕਰਵਾਉਣ ਦੇ ਲਈ ਗਿਆ, ਟੈਸਟ ਹੋ ਗਏ ਤਾਂ ਡਾਕਟਰਾਂ ਨੇ ਵੇਖਿਆ ਕਿ ਤੁਹਾਡਾ ਤਾਂ ਰੋਗ ਕਿਤੇ ਵੀ ਨਹੀਂ ਹੈ, ਰੋਗ ਦਾ ਕੋਈ ਨਾਮ ਨਿਸ਼ਾਨ ਵੀ ਨਹੀਂ ਹੈ। ਤਾਂ ਡਾਕਟਰਾਂ ਨੇ ਕਿਹਾ ਕਿ ਤੁਸੀਂ ਇਹਨਾਂ ਦਿਨਾਂ ਵਿੱਚ ਕੀ ਖਾਧਾ ਹੈ? ਉਸਨੇ ਕਿਹਾ ਕਿ ਮੈਂ ਖਾਧਾ ਤਾਂ ਕੁਝ ਨਹੀਂ, ਬਸ ਮੈਂ ਗੁਰੂ ਘਰ ਗਿਆ ਸੀ, ਮੱਥਾ ਟੇਕਿਆ ਸੀ, ਉੱਥੇ ਮੇਰੇ ਨਾਲ ਇਹ ਭਾਣਾ ਵਾਪਰਿਆ ਸੀ। ਪਰਮਾਤਮਾ ਤੇ ਮੇਰਾ ਅਥਾਹ ਭਰੋਸਾ ਸੀ, ਉਹਨਾਂ ਨੇ ਹੀ ਮੇਰਾ ਰੋਗ ਜਿਹੜਾ ਹੈ ਠੀਕ ਕਰ ਦਿੱਤਾ ਹੈ। ਕਹਿੰਦਾ ਕਿ ਮੈਂ ਤਾਂ ਕੋਈ ਦਵਾਈ ਬੂਟੀ ਵੀ ਨਹੀਂ ਲਈ, ਮੈਨੂੰ ਤਾਂ ਬਸ ਪਰਮਾਤਮਾ ਦੀ ਤਾਕਤ ਬਾਰੇ ਪਤਾ ਸੀ ਕਿ ਵਾਹਿਗੁਰੂ ਨੇ ਹੀ ਮੈਨੂੰ ਠੀਕ ਕਰਨਾ ਹੈ। ਸਾਧ ਸੰਗਤ ਜੀ, ਗੱਲ ਸਿਰਫ ਵਿਸ਼ਵਾਸ ਦੀ ਹੁੰਦੀ ਹੈ। ਜਦੋਂ ਆਪਾਂ ਪਰਮਾਤਮਾ ਤੇ ਪੂਰਨ ਵਿਸ਼ਵਾਸ ਰੱਖ ਲੈਂਦੇ ਹਾਂ ਤੇ ਚਾਹੇ ਅਸੀਂ ਕੋਈ ਵੀ ਕੰਮ ਨੂੰ ਕਰਨਾ ਹੋਵੇ ਜਾਂ ਕਰਨ ਦੀ ਸ਼ੁਰੂਆਤ ਹੀ ਕਰਨੀ ਹੋਵੇ, ਤੇ ਅਥਾਹ ਭਰੋਸਾ ਪਰਮਾਤਮਾ ਤੇ ਰੱਖ ਲਓ, ਆਸਰਾ ਹੀ ਪਰਮਾਤਮਾ ਦਾ ਤੱਕੋ, ਗੁਰਬਾਣੀ ਦੇ ਲੜ ਲੱਗ ਜਾਓ, ਤਾਂ ਵੇਖ ਲੈਣਾ ਪਰਮਾਤਮਾ ਜੀ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਕਰ ਦੇਣਗੇ। ਤਾਂ ਸਾਧ ਸੰਗਤ ਜੀ, ਹਮੇਸ਼ਾ ਸਰਬੱਤ ਦਾ ਭਲਾ ਹੀ ਮੰਗਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।